ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਇੱਕ ਛੋਟੀ ਜਿਹੀ ਗੱਲ ਸੁਣਾਉਣ ਲੱਗੀ ਹਾਂ। ਮੈਨੂੰ ਉਮੀਦ ਆ ਤੁਸੀਂ ਬੜੇ ਪਿਆਰ ਨਾਲ ਸੁਣੋਗੇ ਵੀ ਇੱਕ ਬਿਰਧ ਆਦਮੀ ਹੁੰਦਾ, ਉਹ ਨਾ ਸਟੇਸ਼ਨ 'ਤੇ ਚਾਹ ਵੇਚਣ ਦਾ ਕੰਮ ਕਰਦਾ ਹੁੰਦਾ। ਉਹ ਜਿਉਂ ਹੀ ਚਾਹ ਵੇਚ ਰਿਹਾ ਹੁੰਦਾ ਅਤੇ ਉਹਦੀ ਚਾਹ ਕਿਤੇ ਖਤਮ ਹੋ ਜਾਂਦੀ ਹੈ। ਉਹ ਆਪਦੇ ਘਰੇ ਜਾਂਦਾ ਚਾਹ ਬਣਵਾਉਣ ਵਾਸਤੇ ਅਤੇ ਉਹਦੇ ਘਰ ਵਾਲੀ ਵੀ ਬਹੁਤ ਬਿਰਧ ਹੁੰਦੀ ਹੈ ਵਿਚਾਰੀ, ਮਸਾਂ ਚਾਹ ਬਣਾ ਕੇ ਦਿੰਦੀ ਹੈ, ਕੈਨੀ ਭਰ ਦਿੰਦੀ ਹੈ। ਅਤੇ ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਜੇ ਆਪਣੇ ਬੱਚਾ ਹੁੰਦਾ ਤਾਂ ਆਪਾਂ ਨੂੰ ਸੌਖਾ ਹੋ ਜਾਣਾ ਸੀ, ਅੱਜ ਤੂੰ ਕਿੱਡੀ ਔਖੀ ਹੋ ਕੇ ਚਾਹ ਬਣਾ ਕੇ ਦਿੱਤੀ ਮੈਨੂੰ। ਅਤੇ ਉਹ ਉੱਥੋਂ ਚਾਹ ਲੈ ਕੇ ਜਦੋਂ ਆਉਂਦਾ ਨਾ ਅਤੇ ਵੇਖਦਾ ਵੀ ਉਹਦੀ ਦੁਕਾਨ ਦੇ ਕੋਲੇ ਨਾ ਇੱਕ ਬਿਰਧ ਜੋੜਾ ਬੈਠਾ ਹੁੰਦਾ। ਉਹ ਆਖਦਾ ਵੀ ਇਹ ਕਦੋਂ ਦਾ ਬੈਠਾ, ਮੈਂ ਪੁੱਛ ਕੇ ਆਵਾਂ ਵੀ ਕਾਹਤੋਂ ਬੈਠਾ ਹੈ। ਉਹ ਜਦੋਂ ਉਹਦੇ ਕੋਲੇ ਜਾਂਦਾ, ਉਹਨੂੰ ਪੁੱਛਦਾ ਵੀ ਤੁਸੀਂ ਇੱਥੇ ਕਿਵੇਂ ਬੈਠੇ ਆ? ਉਹ ਕਹਿੰਦਾ ਵੀ ਸਾਡੇ ਬੇਟੇ ਨੇ ਸਾਨੂੰ ਲੈਣ ਵਾਸਤੇ ਆਉਣਾ, ਅਸੀਂ ਤਾਂ ਕਰਕੇ ਇੱਥੇ ਬੈਠੇ ਹਾਂ। ਉਹ ਆਖਦੇ ਸੀ ਵੀ ਬੇਟਾ ਸਾਡਾ ਆਏਂ ਵੀ ਕਹਿੰਦਾ ਸੀ ਵੀ ਜੇ ਮੈਂ ਲੇਟ ਹੋ ਗਿਆ ਨਾ, ਆਹ ਤੁਹਾਨੂੰ ਐਡਰੈਸ ਦੇ ਗਿਆ ਮੈਂ, ਇਸ ਐਡਰੈਸ 'ਤੇ ਤੁਸੀਂ ਉੱਥੇ ਪਹੁੰਚ ਜਿਓ। ਉਹ ਆਖਦਾ ਵੀ ਅਸੀਂ ਅਨਪੜ੍ਹ ਹੈਗੇ ਆ, ਅਸੀਂ ਪੜ੍ਹ ਨਹੀਂ ਸਕਦੇ ਦੋਵੇਂ ਜਣੇ, ਅਤੇ ਵੀ ਜੇ ਤੁਸੀਂ ਪੜ੍ਹੇ ਲਿਖੇ ਆ ਤਾਂ ਪੜ੍ਹ ਕੇ ਸਾਨੂੰ ਸੁਣਾ ਦਿਓ। ਉਹਨੇ ਜਿਉਂ ਹੀ ਉਹ ਕਾਗਜ਼ ਫੜਿਆ ਅਤੇ ਚਾਹ ਵਾਲੇ ਨੇ, ਅਤੇ ਜਦੋਂ ਉਹਨੇ ਪੜ੍ਹਿਆ, ਉਹਨੂੰ ਤਾਂ ਨਾ ਦੱਸ ਸਕਿਆ ਅਤੇ ਉਹਦੀ ਅੱਖਾਂ ਦੇ ਵਿੱਚ ਪਾਣੀ ਆ ਗਿਆ ਅਤੇ ਕਹਿਣ ਲੱਗਿਆ, ਮਨ ਵਿੱਚ ਸੋਚਿਆ ਵੀ ਮੈਂ ਤਾਂ, ਮੇਰਾ ਦੁੱਖ ਤਾਂ ਇਹਨਾਂ ਨਾਲੋਂ ਛੋਟਾ ਹੀ ਹੈ, ਚਲੋ ਮੇਰੇ ਬੱਚਾ ਹੈ ਨਹੀਂ, ਇਹਦੇ ਤਾਂ ਬੱਚੇ ਹੋਣ ਦੇ ਬਾਵਜੂਦ ਵੀ ਉਸ ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ, ਐਡਰੈਸ ਲਿਖਿਆ ਸੀ ਬਿਰਧ ਆਸ਼ਰਮ ਦਾ। ਉਹ ਆਖਦਾ ਵੀ ਇਹਦੇ ਬੱਚੇ ਹੋਣ ਦੇ ਬਾਵਜੂਦ ਵੀ ਇਹਨੂੰ ਬਿਰਧ ਆਸ਼ਰਮ 'ਚ ਛੱਡਿਆ ਜਾ ਰਿਹਾ। ਦੇਖੋ ਜੀ, ਜਿਹੜੀਆਂ ਤਕਲੀਫਾਂ ਜ਼ਿੰਦਗੀ 'ਚ ਲਿਖੀਆਂ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆ ਰਹੇ ਆ, ਉਹ ਹੋ ਕੇ ਹੀ ਰਹਿਣੇ ਆ।